America ਵਿੱਚ ਬਰਫੀਲੇ ਤੂਫਾਨ ਦੌਰਾਨ ਮਰਨ ਵਾਲਿਆਂ ਦੀ ਗਿਣਤੀ ਵੱਧ ਕੇ ਪੈਂਤੀ ਹੋ ਗਈ ਹੈ ਅਤੇ ਮੰਗਲਵਾਰ ਸਵੇਰ ਤੱਕ ਪੰਜ ਲੱਖ ਪੱਚੀ ਹਜ਼ਾਰ ਤੋਂ ਵੱਧ ਘਰਾਂ ਦੀ ਬਿਜਲੀ ਸਪਲਾਈ ਬਹਾਲ ਨਹੀਂ ਸੀ ਕੀਤੀ ਜਾ ਸਕੀ। ਨਿਊਯਾਰਕ ਦੇ ਮੇਅਰ ਜ਼ੋਹਰਾਨ ਮਮਦਾਨੀ ਦੇ ਦਫ਼ਤਰ ਮੁਤਾਬਕ ਠੰਡ ਦੀ ਮਾਰ ਹੇਠ ਆਉਣ ਕਾਰਨ ਘੱਟੋ-ਘੱਟ ਅੱਠ ਜਣਿਆਂ ਦੀ ਜਾਨ ਗਈ। ਇਸੇ ਦੌਰਾਨ ਨਿਊ ਜਰਸੀ ਵਿੱਚ ਪੁਲਿਸ ਨੂੰ ਠੰਡ ਨਾਲ ਆਕੜੇ ਇੱਕ ਬਜ਼ੁਰਗ ਦੀ ਲਾਸ਼ ਮਿਲੀ, ਜੋ ਸੰਭਾਵਤ ਤੌਰ ਤੇ ਬਰਫ਼ ਹਟਾਉਂਦਾ ਹਟਾਉਂਦਾ ਹਾਈਪੋਥਰਮੀਆ ਦਾ ਸ਼ਿਕਾਰ ਹੋ ਗਿਆ। ਦੂਜੇ ਪਾਸੇ ਮਿਸ਼ੀਗਨ ਯੂਨੀਵਰਸਿਟੀ ਦੇ ਉੱਨੀ ਸਾਲਾ ਲਾਪਤਾ ਵਿਦਿਆਰਥੀ ਦੀ ਲਾਸ਼ ਵੀ ਬਰਾਮਦ ਹੋ ਗਈ, ਜਿਸ ਨੂੰ ਆਖਰੀ ਵਾਰ ਬਗੈਰ ਕੋਟ ਤੋਂ ਪੈਦਲ ਜਾਂਦਿਆਂ ਦੇਖਿਆ ਗਿਆ। ਮਿਸੀਸਿਪੀ ਵਿੱਚ ਇੱਕ ਘਰ ਉੱਤੇ ਦਰਖਤ ਡਿੱਗਣ ਕਰਕੇ ਛਿਆਹਠ ਸਾਲਾ ਸ਼ਖਸ ਦੀ ਮੌਤ ਹੋ ਗਈ, ਜਦਕਿ ਲੁਈਜ਼ੀਆਨਾ ਵਿਖੇ ਛਿਆਸੀ ਸਾਲ ਦਾ ਬਜ਼ੁਰਗ ਆਪਣੇ ਪਾਲਤੂ ਜਾਨਵਰਾਂ ਨਾਲ ਮਰਿਆ ਹੋਇਆ ਮਿਲਿਆ। ਮੀਡੀਆ ਰਿਪੋਰਟ ਮੁਤਾਬਕ ਕਾਰਬਨ ਮੋਨੋਆਕਸਾਈਡ ਗੈਸ ਬਜ਼ੁਰਗ ਦੀ ਮੌਤ ਦਾ ਕਾਰਨ ਬਣੀ। ਉਧਰ ਮੇਨ ਸੂਬੇ ਦੇ ਬੈਂਗਰ ਇੰਟਰਨੈਸ਼ਨਲ ਏਅਰਪੋਰਟ ਤੇ ਪਲੇਨ ਕ੍ਰੈਸ਼ ਦੌਰਾਨ ਮਰਨ ਵਾਲੇ ਛੇ ਜਣਿਆਂ ਵਿੱਚੋਂ ਤਿੰਨ ਦੀ ਪਛਾਣ ਜਨਤਕ ਕੀਤੀ ਗਈ ਹੈ, ਜਿਨ੍ਹਾਂ ਵਿੱਚ ਛਿਆਲੀ ਸਾਲ ਦੀ ਤਾਰਾ ਆਰਨੋਲਡ, ਇਵੈਂਟ ਪਲੈਨਰ ਸ਼ੋਨਾ ਕੋਲਿੰਸ ਅਤੇ ਪਾਇਲਟ ਜੈਕਬ ਹੋਜ਼ਮਰ ਦੇ ਨਾਂ ਸ਼ਾਮਲ ਨੇ। Kansas, Kentucky, Michigan, Ohio, New Jersey ਅਤੇ ਸਾਊਥ ਕੈਰੋਲਾਈਨਾ ਵਿੱਚ ਘੱਟੋ-ਘੱਟ ਇੱਕ ਮੌਤ ਖਰਾਬ ਮੌਸਮ ਕਰਕੇ ਹੋਈ, ਜਦਕਿ ਆਰਕਾਂਸਾ, ਮੈਸਾਚਿਊਸੈਟਸ ਅਤੇ ਮਿਸੀਸਿਪੀ ਵਿਖੇ ਅੰਕੜਾ ਦੋ ਦੋ ਤੋਂ ਵੱਧ ਦੱਸਿਆ ਜਾ ਰਿਹਾ ਹੈ। ਪੈਂਸਿਲਵੇਨੀਆ, ਟੈਕਸਸ ਅਤੇ ਲੁਈਜ਼ੀਆਨਾ ਵਿੱਚ ਤਿੰਨ ਤਿੰਨ ਜਾਨਾਂ ਗਈਆਂ, ਜਦਕਿ ਟੈਨੇਸੀ ਵਿੱਚ ਚਾਰ ਜਣਿਆਂ ਨੇ ਮੌਸਮ ਦੀ ਖਰਾਬੀ ਕਰਕੇ ਜਾਨ ਗਵਾਈ। ਨਿਊਯਾਰਕ ਵਿੱਚ ਅੰਕੜਾ ਨੌਂ ਤੱਕ ਪੁੱਜ ਗਿਆ ਅਤੇ ਗਿਣਤੀ ਵਧਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਨੈਸ਼ਨਲ ਵੈਦਰ ਸਰਵਿਸ ਨੇ ਦੱਸਿਆ ਕਿ ਵੀਰਵਾਰ ਨੂੰ Canada ਵਾਲੇ ਪਾਸਿਓਂ ਮੌਸਮੀ ਗੜਬੜੀ ਮੁੜ ਦਸਤਕ ਦੇਵੇਗੀ ਅਤੇ ਘੱਟ ਦਬਾਅ ਵਾਲਾ ਖੇਤਰ ਬਣਨ ਕਰਕੇ America ਦੇ ਪੂਰਬੀ ਰਾਜਾਂ ਵਿੱਚ ਹੋਰ ਬਰਫ਼ ਡਿੱਗ ਸਕਦੀ ਹੈ। ਫਲਾਈਟਸ ਦਾ ਜ਼ਿਕਰ ਕੀਤਾ ਜਾਵੇ ਤਾਂ ਸੋਮਵਾਰ ਨੂੰ ਤਕਰੀਬਨ ਛੇ ਹਜ਼ਾਰ ਦੋ ਸੌ ਉਡਾਣਾਂ ਰੱਦ ਹੋਈਆਂ, ਜਦਕਿ ਸੱਤ ਹਜ਼ਾਰ ਅੱਠ ਸੌ ਛਪੰਜਾ ਫਲਾਈਟਸ ਦੇਰ ਨਾਲ ਰਵਾਨਾ ਹੋਈਆਂ ਜਾਂ ਪੁੱਜਣ ਵਿੱਚ ਵਾਧੂ ਸਮਾਂ ਲੱਗਾ। ਟਰਾਂਸਪੋਰਟੇਸ਼ਨ ਮੰਤਰੀ ਸ਼ੌਨ ਡਫੀ ਨੇ ਕਿਹਾ ਕਿ ਹਵਾਈ ਸਫ਼ਰ ਬੁੱਧਵਾਰ ਤੱਕ ਆਮ ਵਾਂਗ ਹੋ ਸਕਦਾ ਹੈ। Bureau report, Hamdard T V.